ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਸਭ ਤੇ ਪਰਮਾਤਮਾ ਕਿਰਪਾ ਰੱਖੇ। ਤੇ ਹਾਂਜੀ, ਅੱਜ ਆਪਾਂ ਲੱਗਿਆ ਬਣਾਉਣ ਸ਼ਲਗਮਾਂ ਦਾ ਸਾਗ, ਤੇ ਇਹ ਤੁਹਾਨੂੰ ਦਿਖਾਉਂਦੇ ਆ ਵੀ ਇਹ ਹੈਗੇ ਤਿੰਨ ਕਿਲੋ ਸ਼ਲਗਮ। ਬੱਚੇ ਬੜੇ ਦਿਨਾਂ ਤੋਂ ਕਹਿ ਰਹੇ ਸੀਗੇ, ਕਹਿੰਦੇ ਦਾਦੀ ਸਾਗ ਬਣਾ ਦਿਓ, ਸਾਗ ਬਣਾ ਦਿਓ। ਤੇ ਮੈਂ ਗਈ ਤਾਂ ਸੀ ਸਰ੍ਹੋਂ ਦਾ ਸਾਗ ਲੈਣ, ਤੇ ਉਹ ਨਾ ਇਸ ਵਾਰੀ ਮੈਨੂੰ ਮੰਡੀ ਵਿੱਚੋਂ ਕੁਛ ਠੀਕ ਨਹੀਂ ਮਿਲਿਆ, ਤੇ ਫਿਰ ਮੈਂ ਕਿਹਾ ਚਲੋ ਸ਼ਨੀਵਾਰ ਦੀ ਮੰਡੀ ਵਿੱਚੋਂ ਲੈ ਆਵਾਂਗੇ, ਕਿਉਂਕਿ ਹੁਣ ਆਪਾਂ ਆ ਗਏ ਹਾਂ ਸ਼ਹਿਰ ਵਿੱਚ, ਤੇ ਇਸ ਕਰਕੇ ਹੁਣ ਤਾਂ ਸ਼ਹਿਰੀ ਹਿਸਾਬ ਨਾਲ ਚੱਲਣਾ ਪਊਗਾ, ਤੇ ਪਿੰਡ ਵਾਲੀਆਂ ਗੱਲਾਂ ਨਹੀਂ ਲੱਭਦੀਆਂ। ਤੇ ਕਿਉਂਕਿ ਪਿੰਡ ਤਾਂ ਇਹ ਗੋਂਗਲੂ ਅਸੀਂ ਪੁੱਟ ਕੇ ਲਿਆਉਂਦੇ ਸੀ ਖੇਤਾਂ 'ਚੋਂ ਬਹੁਤ ਸਾਰੇ।
ਪਿੰਡਾਂ ਵਿੱਚ ਤਾਂ ਜਿੰਨੇ ਮਰਜ਼ੀ।
ਤੇ ਹਾਂ, ਤੇ ਹੁਣ ਤਾਂ ਫਿਰ ਸ਼ਹਿਰ ਆ ਗਏ। ਆਪਾਂ ਦੋ ਹਜ਼ਾਰ ਉੱਨੀ 'ਚ ਆਏ ਸੀ ਕਿ ਅਠਾਰਾਂ 'ਚ?
ਆਪਾਂ ਉੱਨੀ ਚ ਆਏ।
ਉੱਨੀ 'ਚ ਆਏ ਸੀ ਨਾ।
ਹੂੰ।
ਤੇ ਲਓ ਜੀ, ਹੁਣ ਆਪਾਂ ਇਹਨੂੰ ਲੈਂਦੇ ਹਾਂ ਧੋ, ਤੇ ਧੋਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਬਣਾਇਆ ਸਾਗ। ਤੇ ਇਹਨਾਂ ਨੂੰ ਧੋ ਲਈਏ। ਲਓ ਜੀ, ਇਹ ਹੁਣ ਆਪਾਂ ਲਈਏ ਛਿੱਲ, ਤੇ ਛਿੱਲ ਕੇ ਇਹਨਾਂ ਨੂੰ ਕੱਟ ਲਾਂਗੇ ਸਾਰਿਆਂ ਨੂੰ। ਸੋਹਣੇ ਨਿਕਲੇ ਆ, ਹਾਂ, ਕਿੱਡੇ ਸੋਹਣੇ ਨਿਕਲੇ ਵਿੱਚੋਂ ਹਨਾ।
ਹੂੰ।
ਹਾਂ, ਕੂਲੇ ਆ ਬਿਲਕੁਲ।
ਹੂੰ। ਕਿੰਨਾ ਵਧੀਆ ਤੁਹਾਨੂੰ ਤੇ ਸਾਰੇ ਕੰਮ ਆਉਂਦੇ।
ਚਾਰ ਕੁ ਵਜੇ ਤੱਕ ਬਣ ਜਾਏਗਾ। ਹੈਂ?
ਕਿੰਨਾ ਵਧੀਆ, ਮੈਂ ਕਿਹਾ ਤੁਹਾਨੂੰ ਤਾਂ ਸਾਰੇ ਕੰਮ ਆਉਂਦੇ।
ਲੈ ਪੁੱਤਰ, ਇੰਨੀ ਤਾਂ ਉਮਰ ਹੋ ਗਈ ਤੇ ਨਾਲੇ
ਇੰਨਾ ਪੜ੍ਹੇ ਲਿਖੇ ਹੋਣ ਦੇ ਬਾਅਦ ਬਾਵਜੂਦ ਵੀ।
ਕੰਮ ਤੇ ਪੁੱਤਰ ਰੋਟੀ ਪਾਣੀ ਦਾ ਕੰਮ ਤਾਂ ਬੰਦੇ ਨੂੰ ਪਰਫੈਕਟ ਆਉਣਾ ਚਾਹੀਦਾ।
ਹੂੰ।
ਪਰਮਾਤਮਾ ਨੇ, ਬੀਬੀ ਨਾਨਕੀ ਨੇ ਲੰਗਰ ਦੀ ਸੇਵਾ ਕੀਤੀ।
ਆਪਣੇ ਰਿਸ਼ਤੇਦਾਰ ਵੀ ਸਾਰੇ ਪਸੰਦ ਕਰਦੇ ਤੁਹਾਡੇ ਹੱਥ ਦੀ ਰੋਟੀ।
ਚਲੋ ਆਪਾਂ ਵੀ ਭਾਗਾਂ ਵਾਲੇ ਸਮਝਦੇ ਹਾਂ, ਜਦੋਂ ਕੋਈ ਆਉਂਦਾ, ਕੋਈ ਪ੍ਰਸ਼ਾਦਾ ਛਕਦਾ, ਬੜਾ ਵੱਡਾ ਇਹ ਪੁੰਨ ਹੁੰਦਾ ਪੁੱਤ, ਐ ਖਿੜੇ ਮੱਥੇ ਲੰਗਰ ਪਾਣੀ ਛਕਾਉਣਾ ਚਾਹੀਦਾ ਵਾ।
ਹਾਂਜੀ, ਇਹ ਤਾਂ ਹੈ ਹੀ।
ਤੇ
ਨਹੀਂ, ਉੱਦਾਂ ਜਿਵੇਂ ਤੁਸੀਂ ਸਾਰਾ ਕੁਛ ਹੀ, ਮੱਕੀ ਦੀ ਰੋਟੀ ਵੀ ਜਿਵੇਂ ਸਾਨੂੰ ਥੋੜ੍ਹੀ ਔਖੀ ਲੱਗਦੀ, ਤੁਹਾਡੀ ਐਂ ਬਣਦੀ ਹੈ ਪਰਫੈਕਟ ਪੂਰੀ ਗੋਲ ਗੋਲ।
ਮੈਂ ਨਾ ਨਿੱਕੀ ਜਿਹੀ ਸੀ ਜਦੋਂ ਆਪਣੀ ਬੀਬੀ ਨਾਲ ਕੰਮ ਕਰਾਉਣ ਲੱਗ ਗਈ ਸੀ, ਤੇ ਫਿਰ ਉਹ ਮਤਲਬ ਜਿਵੇਂ ਝਾਕਾ ਜਿਹੀ ਖੁੱਲ੍ਹ ਜਾਂਦੀ ਨਾ,
ਹੂੰ ਹੂੰ। ਹੂੰ ਹੂੰ। ਹੂੰ, ਹੱਥ ਟਿਕ ਗਿਆ ਨਾ ਉਦੋਂ ਹੀ।
ਤੇ ਹਾਂ, ਤੇ ਉਹ ਹੁਣ ਹੱਥ ਟਿਕਿਆ ਪਿਆ ਹੈ, ਹੁਣ ਕੋਈ ਔਖਾ ਨਹੀਂ ਲੱਗਦਾ।
ਹੂੰ।
ਲਓ ਜੀ, ਇਹ ਆਪਾਂ ਸਾਰੇ ਲਏ ਆ ਛਿੱਲ, ਤੇ ਹੁਣ ਆਪਾਂ ਲਈਏ ਚੀਰ। ਭਾਂਡਾ ਵੀ ਆਪਾਂ ਛੋਟਾ ਲਿਆਈਆਂ।
ਇੱਕ ਵਾਰੀ ਮੈਂ ਕਿਹਾ ਇੱਦਾਂ ਕਰਦੀ ਹਾਂ, ਫਿਰ ਬਰੀਕ ਡੱਕਰੇ ਕਰਦੀ ਹਾਂ। ਕਰਨੇ ਤਾਂ ਬਰੀਕ ਆ, ਭਾਂਡਾ ਥੋੜ੍ਹਾ ਜਿਹਾ ਛੋਟਾ ਵਾ।
ਉੱਦਾਂ ਤਾਂ ਗਲ ਹੀ ਜਾਣੇ ਵੈਸੇ ਵੀ।
ਹੈਂ?
ਉੱਦਾਂ ਤਾਂ ਗਲ ਹੀ ਜਾਂਦੇ ਹੁੰਦੇ ਆ ਵਿੱਚ।
ਹੂੰ ਹੂੰ ਭਾਂਡਾ ਹੀ ਛੋਟਾ ਆਪਣਾ। ਲੈ ਕੇ ਆਈਏ ਥੱਲੋਂ ਪਰਾਤ। ਆਪਾਂ ਲਏ ਆ ਚੀਰ ਤੇ ਸਾਰੇ ਆ ਵੇਖੀ ਕਿੱਦਾਂ ਕਰਦਾ ਨਾ, ਖੁੰਡੀਆਂ ਹੋ ਜਾਂਦੀਆਂ ਛੇਤੀ, ਕਿੱਦਾਂ ਹੋ ਗਿਆ। ਤੇ ਹੁਣ ਬਾਲ ਲਈਏ ਅੱਗ ਤੇ ਧਰ ਦਈਏ ਬਾਲ ਤੇ ਆਪਾਂ ਪਾ ਦਈਏ ਵਿੱਚ ਸ਼ਲਗਮ। ਤੇ ਫਿਰ ਬਸ ਬਣ ਜਾਏਗਾ। ਆਪਣਾ ਬਣ ਗਿਆ ਵਾ ਤੇ ਗੁੜ ਪਾ ਕੇ ਆਪਾਂ ਘੋਟ ਦਿੱਤਾ ਵਾ। ਤੇ ਅਸੀਂ ਨਾ ਪੁੱਤ ਅੱਲਣ ਨਹੀਂ ਪਾਉਂਦੇ, ਵੀ ਕੁਛ ਲੋਕ ਪਾਉਂਦੇ ਆ। ਸਾਡੇ ਇੱਧਰ ਵਾਲੇ ਨਾ ਤਾਂ ਬੀਬੀ ਜੀ ਇੱਧਰ ਵਾਲੇ ਪਾਉਂਦੇ ਸੀਗੇ ਤੇ ਨਾ ਹੀ ਮੇਰੀ ਮਾਂ, ਮੇਰੇ ਬੀਬੀ ਜੀ ਉਹ ਪਾਉਂਦੇ ਸੀਗੇ। ਫਿਰ ਹੁਣ ਸਾਨੂੰ ਉੱਦਾਂ ਹੀ ਆਦਤ ਪਈ ਹੋਈ ਆ। ਤੇ ਬਹੁਤ ਸਾਰੇ ਲੋਕ ਪਾਉਂਦੇ ਆ ਅੱਲਣ, ਕੋਈ ਹਰਜ ਨਹੀਂ ਪਾਉਣ ਵਿੱਚ, ਮਤਲਬ ਆਪਣਾ ਆਪਣਾ ਹੁੰਦਾ ਹੈ। ਜਿੱਦਾਂ ਅਸੀਂ ਗੁੜ ਪਾਉਂਦੇ ਹਾਂ ਤੇ ਅਸੀਂ ਫਿਰ ਅੱਲਣ ਨਹੀਂ ਪਾਉਂਦੇ। ਤੇ ਸਾਗ ਵੈਸੇ ਬੜਾ ਸਵਾਦ ਲੱਗਦਾ ਆ, ਤੇ ਆਪਾਂ ਜਿੱਦਾਂ ਦੇਸੀ ਘਿਓ ਦਾ ਤੜਕਾ ਲਾ ਲੈਂਦੇ ਹਾਂ। ਤੇ ਸਾਗ ਬੜਾ ਸੋਹਣਾ ਰਿੱਝ ਗਿਆ ਆ, ਆਹ ਦੇਖੋ। ਤੇ ਹੁਣ ਆਪਾਂ ਆ ਇੱਧਰ ਸਾਰਾ ਕੁਛ ਕੁੱਟ ਲੈਣਾ ਵਾ। ਆਹ ਆਪਣਾ ਲਸਣ ਤੇ ਮਿਰਚਾਂ ਆ, ਆਹ ਧਨੀਆ ਵਿੱਚ ਹੀ ਕੁੱਟਣਾ ਆ, ਕਿਉਂਕਿ ਬੱਚੇ ਆ ਨਾ ਛੋਟੇ ਤੇ ਉਹ ਫਿਰ ਥੋੜ੍ਹਾ ਜਿਹਾ ਕਰਦੇ ਆ। ਤੇ ਆਹ ਆਪਣਾ ਦੂਜਾ ਹੋ ਗਿਆ ਤਿਆਰ, ਤੇ ਆਪਾਂ ਲਾ ਲੈਂਦੇ ਹਾਂ ਤੜਕਾ। ਆਹ ਪਾ ਲਿਆ ਆਪਾਂ ਦੇਸੀ ਘਿਓ, ਇਹ ਆਪਣਾ ਘਰ ਦਾ ਬਣਾਇਆ ਸੀ ਦੇਸੀ ਘਿਓ। ਤੇ ਇਹ ਪਾ ਲਿਆ ਆਪਾਂ ਦੋ ਕੜਛੀਆਂ। ਤੇ ਹੁਣ ਆਪਾਂ ਜਿਹੜਾ ਕੱਟ ਕੇ ਰੱਖਿਆ ਸੀਗਾ, ਦੇਸੀ ਘਿਓ ਨੂੰ ਤਾਂ ਜ਼ਿਆਦਾ ਸਾੜਨ ਦੀ ਲੋੜ ਨਹੀਂ ਹੁੰਦੀ। ਆਹ ਪਾਤੇ ਆਪਾਂ ਪਿਆਜ਼ ਤੇ ਤੇ ਆਪਾਂ ਪਿਆਜ਼ ਪਿਆਜ਼ ਨੂੰ ਜਰਾ ਕੁ ਐਂ ਰੜ ਜਾਣ ਫੇਰ ਲੱਗਦੇ ਵਧੀਆ। ਇਹ ਵੈਸੇ ਨਾ ਦੇਸੀ ਘਿਓ 'ਚ ਤੜਕਾ ਹੀ ਵਧੀਆ ਲੱਗਦਾ ਸ਼ਲਗਮਾਂ ਦੇ ਸਾਗ 'ਚ। ਤੇ ਨਮਕ ਆਪਾਂ ਅੱਗੇ ਪਾਇਆ ਸੀਗਾ, ਤੇ ਥੋੜ੍ਹਾ ਜਿਹਾ ਹਲਦੀ ਤੇ ਥੋੜ੍ਹਾ ਜਿਹਾ ਮਿਰਚ, ਲਾਲ ਮਿਰਚਾਂ ਜਾਣੀ ਜਿਹਨੂੰ ਆਪਾਂ ਦੇਗੀ ਮਿਰਚ ਕਹਿ ਦਿੰਦੇ ਹਾਂ, ਮਾੜੀਆਂ ਜਿਹੀਆਂ ਪਾਵਾਂਗੇ, ਕਿਉਂਕਿ ਆਪਾਂ ਹਰੀਆਂ ਮਿਰਚਾਂ ਕੁੱਟੀਆਂ ਨਾ, ਧਨੀਆ, ਲਸਣ ਤੇ ਹਰੀਆਂ ਮਿਰਚਾਂ ਇਹ ਹੋ ਗਈਆਂ।
ਭੁੱਜ ਗਿਆ, ਘਿਓ ਛੱਡ ਗਿਆ, ਇਹ ਪੱਕੀ ਨਿਸ਼ਾਨੀ ਵੀ ਤੜਕਾ ਭੁੱਜ ਗਿਆ। ਕਿੰਨਾ ਸੋਹਣਾ ਤੜਕਾ ਭੁੱਜਿਆ ਹੈ ਤੇ ਖੁਸ਼ਬੂ ਆ ਰਹੀ ਹੈ। ਤੇ ਹੁਣ ਆਪਾਂ ਬਸ ਮਾੜਾ ਜਿਹਾ ਪਾਉਣੀ ਆ ਮਿਰਚ ਤੇ ਮਾੜੀ ਜਿਹੀ ਹਲਦੀ ਵੀ, ਬਸ ਉਹ ਵਾਈਟ ਵਾਈਟ ਨਾ ਰਵੇ ਤੇ ਥੋੜ੍ਹਾ ਜਿਹਾ ਕਲਰ ਹੋ ਜਾਵੇ। ਲਓ ਜੀ, ਦੇਖੋ ਤੜਕਾ। ਆਪਾਂ ਬਣਾਇਆ ਸੀਗਾ ਤਿੰਨ ਕਿਲੋ ਸ਼ਲਗਮਾਂ ਦਾ ਤੇ ਸਵੇਰੇ ਆਪਾਂ ਫੇਰ ਤੜਕਾ ਲਾ ਲਾਂਗੇ। ਲਓ ਜੀ, ਦੇਖੋ ਸਾਡਾ ਸਾਗ ਬਣਿਆ।
ਮੂੰਹ 'ਚ ਪਾਣੀ ਆ ਗਿਆ।
ਭੁੱਖ ਲੱਗੀ ਆ? ਕਿੱਦਾਂ ਸਾਗ ਬਣ ਗਿਆ, ਭੁੱਖ ਲੱਗੀ? ਮੂੰਗਫਲੀ ਖਾ ਰਹੇ ਆ, ਭੁੱਖ ਕਿੱਥੇ ਲੱਗੀ ਹੈ। ਇਹ ਹੋ ਗਿਆ ਆਪਣਾ ਤਿਆਰ ਸਾਗ। ਤੇ ਦੇਖੋ ਸਾਗ ਦਾ ਰੰਗ, ਸ਼ਲਗਮਾਂ ਦਾ ਸਾਗ। ਤੇ ਤੁਸੀਂ ਸਾਰੇ ਜਣੇ ਮੈਨੂੰ ਦੱਸਿਓ ਵੀ ਤੁਹਾਨੂੰ ਤੁਹਾਡੀ ਭੈਣ ਜੀ ਦਾ ਬਣਾਇਆ ਹੋਇਆ ਸਾਗ ਕਿਵੇਂ ਦਾ ਲੱਗਾ।